ਲਓ ਜੀ, ਇੱਧਰ ਧਰਤਾ ਕੁੱਕਰ ਤਾਂ ਧਰਤਾ ਆਪਾਂ ਮਿੱਠਾ। ਮਿੱਠਾ ਪਾ ਕੇ ਗੁੜ, ਸ਼ੱਕਰ ਆ ਡੁੱਲ੍ਹ ਗਿਆ ਮੇਰੇ ਤੋਂ ਥੋੜ੍ਹਾ ਜਿਹਾ, ਹਨਾ। ਹੁਣ ਮਿੱਠਾ ਵੀ ਭਿਉਂਦੀ ਆਪਾਂ। ਚਲ ਪਹਿਲਾਂ ਭਿਉਂਦਾ, ਕੌਲੀਆਂ ਧੋ ਦਾਂ, ਡੁੱਲ੍ਹ ਗਿਆ। ਪਾਣੀ ਪਾ ਦਾਂ ਇਹਦੇ ਵਿੱਚ, ਨਾਲ ਭਾਂਡੇ ਧੋਏ ਜਾਣਗੇ। ਇਹ ਦੇਖੋ। ਲਓ ਜੀ, ਆਲੂ ਛਿੱਲ ਲਏ ਇੱਧਰ ਆਪਾਂ ਨੇ ਤੇ ਕੱਦੂਕਸ ਕਰਦੀ ਹਾਂ ਫੇਰ ਮੈਂ ਦੇਖਦੀ ਹਾਂ। ਪਹਿਲਾਂ ਛਿੱਲ ਲਏ, ਉਬਾਲ ਲਏ ਤੇ ਹੁਣ ਆਟਾ ਗੁੰਨਦੀ ਹਾਂ ਆਪਾਂ ਦੂਜਾ ਫਿੱਕਾ। ਫਿਰ ਮਿਲਦੀ ਹਾਂ ਤੁਹਾਨੂੰ। ਗੁੰਨਤਾ ਫਿੱਕਾ, ਗੁੰਨ ਕੇ ਇਹਦੇ ਵਿੱਚ ਪਾ ਤਾ, ਇਹਦੇ 'ਚ ਪਾ ਕੇ ਰੱਖਤਾ, ਇਹਦੇ 'ਚ ਗੁੰਨਦੇ ਹਾਂ ਆਪਾਂ। ਫਿਰ ਦੂਜਾ ਮਿੱਠਾ ਵੀ ਗੁੰਨ ਲੈਂਦੇ ਹਾਂ, ਹਨਾ। ਇੱਧਰ ਅੱਜ ਆਪਾਂ ਨੇ ਇੱਧਰ ਭਿਉਂ ਤਾ ਆਪਾਂ ਮਿੱਠਾ। ਮਿੱਠਾ ਭਿਉਂ ਕੇ ਮੈਲ ਜਿਹੀ ਲਾ ਦੇਣੀ ਆ। ਭਿਉਂ ਕੇ ਰੱਖਤਾ ਸੀਗਾ, ਸਵੇਰੇ ਕੰਮਕਾਰ ਕਰਦੀ ਨੇ, ਮੈਂ ਕਿਹਾ ਇੰਨੇ ਕੰਮਕਾਰ ਕਰਦੀਆਂ ਨੇ, ਭਿੱਜ ਜੂਗਾ, ਹਨਾ। ਤੇ ਫਿਰ ਹੁਣ ਆਪਾਂ ਗੁੰਨਦੇ ਹਾਂ ਮਿੱਠਾ ਆਟਾ। ਪੁਣਨ ਵਾਲਾ ਬੰਦਾ ਕੋਈ ਹੈ ਨਹੀਂ ਉਰੇ, ਤੇ ਰੱਖ ਕੇ ਪੁਣਦੀ ਆਂ ਇਹ, ਹਨਾ। ਦਿਖਾਉਣੀ ਆ ਫਿਰ ਤੁਹਾਨੂੰ। ਲਓ ਜੀ, ਘੋਲ ਤਾਂ ਲਿਆ, ਪਾਣੀ ਪੁਣ ਲਿਆ ਪਹਿਲਾਂ। ਮਿੱਠਾ ਪਾਣੀ ਆਪਾਂ ਨੇ ਆਹ ਭਿਉਂ ਕੇ ਰੱਖੀ ਸੀਗੀ, ਹੁਣ ਇਹਨੂੰ ਆਪਾਂ ਗੁੰਨ ਦਿੰਦੇ ਆ। ਫੋਨ ਰੱਖ ਕੇ ਪੁਣ ਲਿਆ, ਹਨਾ, ਫਿਰ ਉਰੇ ਹੈ ਨਹੀਂ ਸੀ ਕੋਈ, ਔਖਾ ਸੀ। ਹੁਣ ਆਪਾਂ ਤੁਹਾਨੂੰ ਗੁੰਨ ਕੇ ਦਿਖਾਉਣੇ ਆ। ਗੁੰਨ ਕੇ ਰੱਖ ਦਈਏ, ਘੋਲ ਦਈਏ ਇਹਨੂੰ ਚੰਗੀ ਤਰ੍ਹਾਂ ਮਿੱਠਾ। ਤੇ ਬੇਟਾ ਤਾਂ ਫਿਰ ਕਹੂਗਾ ਮਿੱਠੇ ਨਹੀਂ ਲਾਹੇ ਮੰਮੀ, ਤੇ ਉਹ ਤਾਂ ਖਾਂਦਾ ਹੀ ਆ, ਨਾਲੇ ਆਪ ਵੀ ਖਾਏ ਜਾਂਦੇ ਨੇ, ਚਲੋ ਖਾ ਲੈਂਦੇ ਆ, ਵਧੀਆ ਲੱਗਦੇ ਨੇ ਵੈਸੇ ਮਿੱਠੇ ਵੀ। ਹੁਣ ਮੈਂ ਆਟਾ ਗੁੰਨਦਾ, ਫਿਰ ਮਿਲਦੇ ਹਾਂ। ਲੋ ਜੀ, ਸਵੇਰੇ ਮੀਂਹ ਪੈ ਗਿਆ, ਸਾਫ਼ ਕਰਿਆ ਕਰਾਇਆ ਉੱਕਣੇ ਫੇਰ ਗੰਦਾ ਕਰਤਾ। ਹੁਣ ਵੀ ਬੱਦਲ ਕਾਫੀ ਲੱਗਦਾ ਮੈਨੂੰ, ਦੇਖਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ। ਇਹ ਦੇਖੋ ਕੰਨੀ ਕਿੰਨਾ ਕਾਲੀ ਘਾਟ ਬਹੁਤ ਜ਼ਿਆਦਾ ਹੋਈ ਪਈ ਆ। ਮੀਂਹ ਆਉਣ ਦਾ ਕੋਈ ਪਤਾ ਨਹੀਂ, ਆ ਜਾਵੇ, ਕਿੰਨਾ ਕੁ ਆ ਜਾਵੇ, ਹਨਾ। ਉਹ ਦੇ ਕਿੰਨੀ ਕਾਲੀ ਘਾਟ ਹੈ, ਬਹੁਤ ਜ਼ਿਆਦਾ ਹੋਇਆ ਪਿਆ ਕਾਲਾ। ਲੈ, ਢੱਕਣ ਵੀ ਨਵੇਂ ਸਟਾਈਲ ਦੇ ਆ ਗਏ ਭਾਈ। ਇਹਨਾਂ ਨੂੰ ਖੋਲ੍ਹਣਾ ਇੱਥੋਂ ਪਊਗਾ ਹੈ। ਲੈ ਦੱਸੋ ਭਲਾ, ਇਹਨੂੰ ਖੋਲ੍ਹਣਾ ਪਊ ਐਂ। ਇਹ ਤਾਂ ਵਧੀਆ ਸਕੀਮ ਹੈ।
ਲੈ ਕਰ ਲੋ ਗੱਲ। ਲੈ ਆ ਵੀ ਠੀਕ ਹੈ ਸਟਾਈਲ ਹਨਾ, ਨਾਲੇ ਢੱਕਣ ਲਗਾ ਦਿਓ, ਆਪਾਂ ਤਾਂ ਇੱਕੋ ਵਾਰੀ ਪਾ ਲੈਣਾ। ਕੜੇ ਦੇ ਵਿੱਚ ਦੀ ਪਾਈਦਾ ਏ। ਹੁਣ ਇਹ ਕਿਵੇਂ ਪਾਵਾਂ? ਐ ਕੜਾ ਕਰਨਾ, ਉੱਪਰ ਦੀ ਤੇਲ ਪਾਉਣਾ। ਕਹਿੰਦੇ ਤੇਲ ਘੱਟ ਮੱਚਦਾ ਏ। ਹੁਣ ਫੜਾਵੇ ਕੌਣ ਇਹਨੂੰ, ਕੌਣ ਦੇਖੇ। ਲਓ ਜੀ, ਐਂ ਤੇਲ ਜੇ ਐਂ ਪਵੇ, ਕਹਿੰਦੇ ਤੇਲ ਘੱਟ ਮੱਚਦਾ। ਚਲੋ ਜੀ, ਦੇਖਦੇ ਹਾਂ ਹੁਣ ਘੱਟ ਮੱਚਦਾ ਕਿ ਵੱਧ ਮੱਚਦਾ। ਆ ਕੜੇ ਦੇ ਵਿੱਚ ਦੀ ਪਾਉਣਾ। ਲਓ ਜੀ, ਆਟਾ ਗੁੰਨ ਕੇ ਆਪਾਂ ਪਹਿਲਾਂ ਰੱਖਤਾ ਸੀਗਾ ਤੇ ਵਧੀਆ ਕਣੀ ਮਰ ਗਈ। ਹੁਣ ਬਣਾਉਣੇ ਆ ਗੁਲਗੁਲੇ। ਦੇਖੋ ਕਿੰਨਾ ਵਧੀਆ ਹੋ ਗਿਆ।
ਜੇ ਆਟਾ ਸਾਂਭ ਕੇ ਰੱਖੀਏ, ਖਰਾਬ ਤਾਂ ਨਹੀਂ ਹੁੰਦਾ ਇਹ?
ਨਾ, ਖਰਾਬ ਨੂੰ ਕੀ ਹੈ, ਤਾਂ ਹੁਣ ਪਕਾਵਾਂਗੇ ਆਪਾਂ, ਖਾਵਾਂਗੇ ਗੁੱਲੂ ਗੁੱਲੂ। ਨੰਨੀ ਵਾਸਤੇ, ਨੰਨੀ ਕਿਹੜਾ ਖਾਂਦੀ ਹੈ ਮਿੱਠੇ, ਡੁੱਬਣੀ। ਚੱਕ ਪਲੇਟ ਲਿਆ, ਉਹ ਕਰੀਏ। ਚਾਹ ਤਾਂ ਬਣ ਗਈ, ਇੱਕ ਇੱਕ ਖਾ ਜਾ, ਅੱਧੇ 3:30 ਨੇ, ਫੇਰ ਜਾਇਓ।
ਇੰਨਾ ਟਾਈਮ ਨਹੀਂ ਪਿਆ।
ਮੈਂ ਸੱਚ ਉਹ ਕਹਿੰਦਾ ਠਹਿਰ ਕੇ ਜਾਵਾਂਗੇ ਸਰ। ਹਲੇ ਕੀ ਕਰਨਾ ਉੱਥੇ? ਕੁਛ ਵੀ ਨਹੀਂ ਕਰਨਾ, ਕਰਿਆ ਪਿਆ।
ਗੋਹਾ ਚੱਕ ਕੇ ਕੱਖ ਪੁੱਟਣਾ।
ਕੁਛ ਨਹੀਂ ਕਰਨਾ, ਫਿਰ ਚਾਹ ਪੀ ਜਾਓ ਇੱਕ ਇੱਕ, ਮੈਂ ਤੇਰੇ ਵਾਸਤੇ ਲੱਗੀ ਆ। ਬਸ ਚਾਹ ਪੀ ਜਾ।
ਕੀ ਕਰਿਆ ਪਿਆ? ਮੰਮੀ, ਕੀ ਕਹਿੰਦੀ ਕਰਿਆ ਪਿਆ
ਚਾਹ ਕਰੀ ਪਈ ਆ, ਇੱਧਰ ਕੰਮ ਕਰਿਆ ਪਿਆ।
ਚੱਲਦੇ 4 ਵਜੇ। ਜਾਣਾ ਕਿਤੇ?
ਹਾਂ।
ਨੰਨੀ ਕੋਲ ਜਾਣਾ ਹੈ?
ਨਾ, ਗਰਮੀ ਹੋ ਜਾਂਦੀ ਹੈ।
ਨਾ ਨਹੀਂ।
ਮੈਂ ਤਾਂ ਆ ਕਹਿੰਦੀ ਆ, ਕਰਿਆ ਪਿਆ ਚਾਹ ਪੁੱਲ।
ਬਸ ਫਿਰ 2 ਮਿੰਟ ਖੜ ਜਾ, ਚਾਹ ਪੀ ਕੇ ਚੱਲਦੇ ਆ।
ਚਾਹ ਨਾਲ ਖਾ।
ਫਿਰ ਐ ਨਿਬੜਾਂਗੇ, ਫਿਰ ਨਿਬੇੜ ਕੇ ਆ ਜਾਂਗੇ।
ਹਾਂ, ਚਾਹ ਗਰਮ ਕਰਤੀ ਉਹਦੇ ਮੈਂ।
ਹੋਰ ਪਹਿਲਾਂ ਦੂਸਰੇ ਕੰਮ ਕਰ ਲਾਂਗੇ ਫਿਰ।
ਪਹਿਲਾਂ ਮੈਂ ਮੈਸੇਜ ਕੱਢ ਲਾਂ
ਉਹ ਤਾਂ ਕਰ ਲਾਂਗੇ,
ਨਿਕਲ ਜੂਗੀ ਪਹਿਲਾਂ।
ਮਾੜਾ ਟਾਈਮ ਤਾਂ ਹੋਵੇ। ਜਾਣਾ ਕਿੱਥੇ?
ਨਾ, ਗਰਮ ਕਰ ਲਈ ਕਰ।
ਜਾਣਾ ਤਾਂ ਕਿਤੇ ਨਹੀਂ ਹੈਗਾ।
ਇੰਨਾ ਟਾਈਮ ਤਾਂ ਹੋਏ ਉਹ 5 ਤਾਂ ਵੱਜ ਜਾਣਗੇ, ਕੱਖ ਕੁੱਖ ਵੱਢਾਂਗੇ।
ਆਪਾਂ ਦੋ ਜਾਣੇ ਆ, ਕੰਮ ਦਾ ਗਾਹ ਪਾ ਲਾਂਗੇ ਇਕੱਠੇ ਆ ਉਹ।
ਲੋ ਜੀ, ਪਾਤੇ ਫਟਾਫਟ ਇਹਨਾਂ ਨੂੰ ਇੱਕ ਇੱਕ ਰਾੜ ਕੇ ਦੇਵਾਂ, ਫਿਰ ਜਾਣਗੇ ਮੱਝਾਂ 'ਚ, ਫਿਰ ਰਾੜੀ ਜਾਊਂਗੀ ਦੋ ਚਾਰ ਹਨਾ ਫਟਾਫਟ। ਇੰਨੀ ਚਾਹ ਪੁਣਦਾ ਮੈਂ ਆ, ਫਿਰ ਰਾੜ ਦੂੰ। ਪਹਿਲਾਂ ਆਲੇ ਦੁਆਲੇ ਵਾਲੇ ਦੇ ਦਾਂ ਇਹਨਾਂ ਨੂੰ ਇੱਕ ਇੱਕ। ਲੋ ਜੀ, ਕਿੰਨੇ ਵਧੀਆ ਫੁੱਲੇ ਫੁੱਲੇ, ਬਹੁਤ ਵਧੀਆ ਨਿਕਲ ਆਏ। ਆ ਵੀ ਵਧੀਆ ਨੇ ਵੈਸੇ, ਆ ਇਕੱਠੇ ਪਾਉਣ ਕਰਕੇ ਥੋੜ੍ਹੇ ਜਿਹੇ ਆਹ ਹੋ ਗਏ। ਚਲੋ ਹੁਣ ਇੰਨੇ ਇੰਨੇ ਕੁ ਪਾ ਕੇ ਰਾੜੂੰਗੀ, ਪੰਜ ਪੰਜ ਕੁ, ਚਾਰ ਚਾਰ ਕੁ। ਆਹ ਤਾਂ ਬਸ ਛੇਤੀ ਕਰਕੇ ਰਾੜਤੇ ਮੈਂ ਇਹਨਾਂ ਕਰਕੇ, ਮੈਂ ਕਿਹਾ ਖਾ ਜਾਣਗੇ ਚਾਹ ਨਾਲ। ਲੋ ਜੀ, ਮਿੱਠੇ ਤਾਂ ਲਾਹ ਲਏ ਵਿੰਗ ਤੜਿੰਗੇ, ਉਹ ਬਾਲਟੀ 'ਚ ਪਾਤੇ ਨੇ ਤੇ ਆਹ ਕੱਢਦਾ ਮੈਂ ਇਹ ਵੀ ਹਨਾ। ਆਹ ਬਰੀਕ ਹੋ ਗਏ, ਪੰਗਾ ਐਂਡ 'ਚ ਆ ਕੇ ਹੁਣ ਕੱਢਣੇ ਔਖੇ ਹੋ ਜਾਣਗੇ ਇਹ। ਚਲੋ ਹਨਾ, ਇਹ ਕੱਢ ਕੇ ਮਿੱਠੇ ਫਿਰ ਪਕਾਉਣੇ ਆਪਾਂ ਨੂਣ ਮਿਰਚ ਵਾਲੇ। ਇਹ ਮੈਂ ਆਲੂ ਕੱਦੂਕਸ ਕਰ ਲਏ ਸੀਗੇ, ਹੁਣ ਪਿਆਜ਼, ਅਦਰਕ, ਹਰੀ ਮਿਰਚ ਪਾ ਲਈ, ਨੂਣ ਪਾਉਣੀ ਆ। ਨੂਣ ਫਿਰ ਮੌਕੇ 'ਤੇ ਪਾਉਣੀ ਆ, ਨਹੀਂ ਫਿਰ ਪਾਣੀ ਛੱਡ ਜਾਂਦੇ ਨੇ ਹਨਾ, ਇਹਦੇ ਕਰਕੇ। ਤੇ ਲੋ ਜੀ, ਹੁਣ ਕਰਦੇ ਹਾਂ ਸਟਾਰਟ ਆਪਾਂ ਕੰਮ। ਇਹਨੂੰ ਕੱਢਦਾ ਮੈਂ ਇੰਨੇ ਫਿਰ ਤੇਲ ਗਰਮ ਹੋਊਗਾ, ਪਾ ਦੂੰਗੀ ਫਿਰ। ਜੇ ਰਲਾਊਂ ਫਿਰ ਹੱਥ ਲਿਬੜੂ ਹਨਾ, ਤੱਕਲਾ ਲੱਗ ਜੂਗਾ। ਚਲੋ ਦੇਖੀ ਜਾਊ। ਹਰੀ ਮਿਰਚ ਪਾਈ ਵੀ ਆ, ਲਾਲ ਮਿਰਚ ਆਪਾਂ ਦੇਖ ਕੇ ਪਾ ਲਾਂਗੇ ਇਹਨੂੰ। ਐਵੇਂ ਕਰਦੀ ਹੈ ਮਿਕਸ ਕਰਦਾ, ਰਲਾ ਦਾ ਮੈਂ। ਲੋ ਜੀ, ਕਚੌਰੀਆਂ ਤਾਂ ਵਧੀਆ ਪੱਕ ਰਹੀਆਂ ਨੇ, ਇਹ ਤਿੰਨ ਪੱਕ ਗਈਆਂ। ਇਹ ਐਂ ਕਰਕੇ ਰੱਖਤੀਆਂ ਮੈਂ, ਇਵੇਂ ਤੇਲ ਨਿਕਲ ਜੂ ਇਹਨਾਂ ਚੋਂ, ਇਹ ਨਿਕਲਦਾ ਮਸਾਲਾ ਹਨਾ। ਗਰਮ ਪਈਆਂ ਨੇ, ਐਂ ਕਰਕੇ ਰੱਖਤੀਆਂ, ਤੇਲ ਨੁੱਚੜ ਜੂ। ਤੇ ਇੱਧਰ ਵੀ ਮਸਾਲਾ ਨਿਕਲਦਾ। ਹੁਣ ਮੈਂ ਪੰਗਾ ਲੈ ਲਿਆ ਨਾ, ਮਸਾਲਾ ਗ੍ਰਾਈਂਡਰ ਕਰ ਲਿਆ, ਗ੍ਰਾਈਂਡਰ ਕਰਨ ਕਰਕੇ ਨਿਕਲਦਾ। ਹੁਣ ਕੀ ਕੀਤਾ ਜਾਵੇ ਇਹਦਾ, ਹੈ ਨਾ? ਸਕੀਮ ਦੱਸੋ ਤੁਸੀਂ, ਨਹੀਂ ਫਿਰ ਆਪਾਂ ਲੜਾਵਾਂਗੇ ਸਕੀਮ ਕੋਈ, ਹੈ ਨਾ? ਚਾਰ ਹੀ ਪੈਣਗੀਆਂ ਤੇ ਕੱਢ ਦਿੰਦੀ ਹਾਂ, ਚਾਰ ਹੀ ਪੈਣਗੀਆਂ ਵੈਸੇ, ਚਾਰ ਚਾਰ ਬਹੁਤ ਨੇ, ਵਧੀਆ ਰੜਦੀਆਂ ਨੇ ਚਾਰ ਚਾਰ, ਚਾਰ ਚਾਰ ਵਧੀਆ ਰੜਦੀਆਂ ਨੇ। ਹੁਣ ਇਹ ਕਰੀਏ ਸਕੀਮ ਇੱਕ, ਇਹਦੇ 'ਚ ਪਾ ਲੈਂਦੇ ਹਾਂ, ਇਹ ਰਲਾ ਦਿੰਦੇ ਹਾਂ ਦੋ ਤਿੰਨ ਚਮਚੇ, ਪਾਣੀ ਸੋਖ ਲੂ ਇਹ। ਲਓ ਜੀ, ਇਹ ਦੇਖੋ ਬੜੇ ਸਾਫ਼ ਹੋ ਗਏ ਵਧੀਆ। ਦੇਖੋ ਆਟਾ ਪਹਿਲਾਂ ਤਾਂ ਪਾਣੀ ਸੋਖ ਲਿਆ, ਆਹ ਦੇਖੋ ਹੁਣ ਨਹੀਂ ਨਿਕਲਦਾ ਆਟਾ ਇਹਦੇ ਚੋਂ। ਜੇ ਭੁੱਲ ਕੇ ਮੇਰੇ ਵਾਲੀ ਗਲਤੀ ਕਰ ਲਓ ਨਾ, ਇਹ ਰਲਾ ਲਓ। ਮੈਂ ਇਹ ਰਲਾ ਲਿਆ, ਪੁਰਾਣੇ ਨੇ ਮਸਾਲਾ ਆ ਜਿਹੜਾ ਨਿਕਲ ਗਿਆ, ਇਹ ਮਸਾਲਾ ਪੁਰਾਣਾ। ਹੁਣ ਦੇਖੋ ਵਧੀਆ ਪੱਕਦੀਆਂ ਨੇ ਚਿੱਟੀਆਂ ਚਿੱਟੀਆਂ ਨਾਲੇ ਕਚੌਰੀਆਂ, ਨਾਲੇ ਹੁਣ ਬਾਹਰ ਨਹੀਂ ਨਿਕਲਦਾ ਮਸਾਲਾ। ਹੁਣ ਇਹਦੇ ਵਿੱਚ ਰੱਖ ਲੈਂਦੀ ਹਾਂ, ਠੰਡੀਆਂ ਹੋ ਜਾਣਗੀਆਂ ਨੇ, ਪਾਣੀ ਆਹ ਨੁੱਚੜ ਜੂ ਘਿਓ। ਇਹ ਦੇਖੋ, ਆਹ ਪਹਿਲਾਂ ਨਿਕਲ ਗਿਆ, ਟੁੱਟ ਗਿਆ, ਹੁਣ ਨਹੀਂ ਨਿਕਲਦਾ, ਹੁਣ ਤਾਂ ਸਾਫ਼ ਹੈ। ਚਲੋ ਜੀ, ਤੇਲ ਨਿਕਲ ਜੂਗਾ ਜਿਹੜਾ ਨਿਕਲਣਾ ਹੋਊਗਾ ਇੰਨਾ। ਹੁਣ ਲਾ ਲਾਂ ਮੈਂ ਜਿਹੜੀਆਂ ਹੋਰ ਲਾਉਣੀਆਂ ਨੇ ਚਾਰ। ਮਸਾਲਾ ਰੜਦੇ ਨੂੰ ਬਹੁਤ ਟਾਈਮ ਲੱਗਦਾ, ਨੂਣ ਮਿਰਚ ਵਾਲੀਆਂ ਨੂੰ ਤਾਂ ਬਹੁਤ ਟਾਈਮ ਲੱਗਦਾ। ਮੈਂ ਤਾਂ ਹੀ ਕਹਿੰਦੀ ਸੀ, ਮੈਂ ਹੇਠਾਂ ਲਾ ਲੈਂਦੀ ਹਾਂ, ਹੇਠਾਂ ਮੀਂਹ ਕਰਕੇ ਪੰਗਾ, ਹੈ ਨਾ। ਚਲੋ ਦੇਖੀ ਜਾਊ ਕੀ ਬਣਦਾ।